ਜੈਤੋ ਦੇ ਸਾਬਕਾ ਵਿਧਾਇਕ ਮਾਸਟਰ ਬਲਦੇਵ ਸਿੰਘ ਕਲਿਆਣ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਵਾਇਸ ਚੇਅਰਮੈਨ ਨਿਯੁਕਤ ਕਰਨ ਤੇ ਸਮੂਹ ਕਾਂਗਰਸੀ ਵਰਕਰਾਂ ਵੱਲੋਂ ਮੇਨ ਬਾਜ਼ਾਰ ਗੋਲ ਚੌਂਕ ਨੰਬਰ 1 ਵਿਖੇ ਲੱਡੂ ਅਤੇ ਪੌਦੇ ਵੰਡੇ ਗਏ। ਇਸ ਸਮੇਂ ਬੋਲਦਿਆਂ ਸਾਬਕਾ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਸਮੂਹ ਕਾਂਗਰਸੀ ਵਰਕਰਾਂ ਦਾ ਧੰਨਵਾਦ ਕੀਤਾ ਅਤੇ ਮੌਜੂਦਾ ਸਰਕਾਰ ਉੱਪਰ ਵੀ ਤੰਜ ਕੱਸੇ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਪਹੁੰਚੇ ਹੈਗੇ ਹੋ ਜੀ, ਦੱਸੋ।
ਅੱਜ ਜੈਤੋ ਮੰਡੀ ਦੇ ਵਿੱਚ ਇਸ ਕਰਕੇ ਅਸੀਂ ਪਹੁੰਚੇ ਹਾਂ ਕਿ ਮੈਨੂੰ ਪਿਛਲੇ ਦਿਨੀ 3-4 ਦਿਨ ਪਹਿਲਾਂ ਵਾਇਸ ਚੇਅਰਮੈਨ ਪੰਜਾਬ ਐਸਸੀ ਸੈੱਲ ਦਾ ਲਾਇਆ ਔਰ ਪੰਜਾਬ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ।
ਅੱਛਾ ਜੀ।
ਅਸੀਂ ਜਿਵੇਂ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਅਹੁਦਾ ਦਿੱਤਾ ਹੈ ਤੇ ਮੈਂ ਵੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਮੈਂ ਪੂਰੇ ਤਨ ਮਨ ਧਨ ਦੇ ਨਾਲ ਪੂਰੀ ਸੇਵਾ ਕਰਾਂਗਾ ਔਰ ਕਾਂਗਰਸ ਪਾਰਟੀ ਨੂੰ ਉੱਚਾ ਲਿਜਾਣ ਵਾਸਤੇ ਮੈਂ ਹਰ ਵਕਤ ਡਟਿਆ ਰਵਾਂਗਾ।
ਮਾਸੀ,
ਤੇ ਉਸ ਸੰਬੰਧ ਦੇ ਵਿੱਚ ਅਸੀਂ ਲੱਡੂ ਵੀ ਵੰਡ ਰਹੇ ਹਾਂ ਅੱਜ ਇੱਥੇ ਤੇ ਅੱਜ ਬੂਟੇ ਦੇ ਵੀ ਅਸੀਂ ਵੰਡ ਰਹੇ ਹਾਂ ਜੀ।
ਹਾਂਜੀ, ਅੱਛਾ, ਪੌਦੇ ਵੀ ਵੰਡ ਰਹੇ ਹੈਗੇ ਹੋ।
ਆ ਕੀ ਐਮਐਲਏ ਸਾਹਿਬ, ਇਸ ਨੂੰ ਇਹ ਮੰਨਿਆ ਜਾਵੇ ਵੀ ਕਿ ਤੁਸੀਂ ਜੈਤੋ ਦੇ ਵਿੱਚ ਐਂਟਰੀ ਕਰ ਚੁੱਕੇ ਹੋ ਜੀ?
ਦੇਖੋ ਰੇਸ਼ਮ ਜੀ, ਗੱਲ ਇੱਦਾਂ ਹੈ ਵੀ ਕਾਂਗਰਸ ਪਾਰਟੀ ਨੇ ਮੇਰੀ ਡਿਊਟੀ ਲਾਈ ਹੈ ਪੂਰੇ ਪੰਜਾਬ ਦੇ ਵਿੱਚ। ਮੈਂ ਪੂਰੇ ਪੰਜਾਬ ਦੇ ਵਿੱਚ ਜਾ ਸਕਦਾ। ਇੱਥੋਂ ਦੇ ਲੋਕਾਂ ਨਾਲ ਮੇਰਾ ਪ੍ਰੇਮ ਪਿਆਰ ਹੈ। ਐਂਟਰੀ ਦਾ ਮਤਲਬ ਇਹ ਨਹੀਂਗਾ ਵੀ ਮੈਂ ਟਿਕਟ ਦਾ ਦਾਅਵੇਦਾਰ ਹਾਂ। ਇਹ ਪਾਰਟੀ ਨੇ ਵਿਚਾਰਨਾ ਹੈ। ਪਾਰਟੀ ਨੂੰ ਜੇ ਚੰਗਾ ਲੱਗਿਆ ਵੀ ਮਾਸਟਰ ਬਲਦੇਵ ਸਿੰਘ ਦੀ ਸੀਟ ਜਿੱਤਦੇ ਆ ਤਾਂ ਮੈਨੂੰ ਦੇ ਦੇਣਗੇ, ਜੇ ਕੋਈ ਹੋਰ ਲੱਗਦਾ ਹੈ ਕਿਸੇ ਨੂੰ ਤਾਂ ਹੋਰ ਨੂੰ ਸੀਟ ਦੇ ਦੇਣਗੇ।
ਠੀਕ ਹੈ ਜੀ, thank you sir.
Master ਜੀ, ਜੇ ਤੇ ਗਾਇਬ ਨਹੀਂ ਦਿਖਦਾ ਜੀ ਵੀ ਵਿਪਕਸ਼ ਕਿਤੇ ਹੈ ਹੀ ਨਹੀਂਗਾ।
ਨਹੀਂ, ਐਸੀ ਗੱਲ ਨਹੀਂ। ਤੁਸੀਂ ਪਿਛਲੇ ਦਿਨ ਮੈਂ ਇੱਥੇ ਬੋਲ ਕੇ ਗਿਆ, ਠੀਕ ਹੈ। ਜਿੰਨਾ ਚਿਰ ਪਾਰਟੀ ਨੇ ਮੇਰੇ ਤੇ ਹੱਥ ਨਹੀਂ ਰੱਖਿਆ ਤੇ ਮੈਂ ਪਿੱਛੇ 2-3 ਸਾਲ ਪਿੱਛੇ ਰਿਹਾ, ਪਰ ਅੱਜ ਪਾਰਟੀ ਨੇ ਮੇਰੇ ਤੇ ਸਿਰ ਤੇ ਹੱਥ ਰੱਖਿਆ ਔਰ ਅਸੀਂ ਡਟ ਕੇ ਮਤਲਬ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਨਿਭਾਵਾਂਗੇ।
ਜੀ।
ਜਿੱਥੇ ਸਾਡੇ ਸਾਥੀਆਂ ਨਾਲ ਧੱਕਾਸ਼ਾਹੀ ਹੋਊਗੀ, ਅਸੀਂ ਉਹਨਾਂ ਦੇ ਨਾਲ ਖੜਨਾ।
ਦੇਖੋ, ਹੁਣ 3.5 ਸਾਲ ਇਸ ਸਰਕਾਰ ਨੂੰ ਹੋ ਗਏ ਹੈਗੇ ਆ, 1.5 ਸਾਲ ਬਾਕੀ ਹੈਗਾ ਸਰਕਾਰ ਦਾ, ਤੇ ਹੁਣ ਇਸ ਟਾਈਮ ਦੇ ਉੱਤੇ ਕੋਈ ਹਜੇ ਵੀ ਕੁਝ ਵੀ ਨਹੀਂ ਦਿਖ ਰਿਹਾ ਹੈਗਾ, ਕਾਰਨ ਇਹਦਾ?
ਜੀ ਜੀ ਜੀ। ਦੇਖੋ, ਅਸੀਂ 2019 ਦੇ ਵਿੱਚ ਮੈਂ ਤੇ ਖਹਿਰਾ ਸਾਹਿਬ ਤੇ ਹੋਰ ਸਾਰੇ ਐਮਐਲਏ ਨੇ ਇਹਨਾਂ ਦਾ ਵਿਰੋਧ ਕਰਤਾ ਸੀ ਆਮ ਆਦਮੀ ਪਾਰਟੀ ਦਾ।
ਜੀ ਬਿਲਕੁਲ।
ਸਾਨੂੰ ਪਤਾ ਸੀ ਵੀ ਇਹ ਲੁਟੇਰੇ ਆ, ਇਹ ਧੋਖੇਬਾਜ਼ ਆ, ਠੱਗੀਆਂ ਮਾਰਦੇ ਨੇ। ਔਰ ਇਹਨਾਂ ਨੇ ਦਿੱਲੀ ਦੇ ਵਿੱਚ ਜੇ ਚੰਗੇ ਕੰਮ ਕੀਤੇ ਹੁੰਦੇ, ਆਮ ਆਦਮੀ ਪਾਰਟੀ ਨੇ ਜੇ ਦਿੱਲੀ ਦੇ ਵਿੱਚ ਚੰਗੇ ਕੰਮ ਕੀਤੇ ਹੁੰਦੇ ਤੇ ਅੱਜ ਆਹ ਨੌਬਤ ਨਾ ਆਉਂਦੀ ਤੇ ਇਹ ਨਾ ਹਾਰਦੇ।
ਜੀ,
ਦਿੱਲੀ ਦੇ ਵਿੱਚ ਕੇਜਰੀਵਾਲ ਵੀ ਹਰਿਆ, ਮਨੀਸ਼ ਸਿਸੋਦੀਆ ਵੀ ਹਰਿਆ, ਹੋਰ ਜਿਹੜੇ ਮੇਨ ਲੀਡਰ ਆ ਜਿਹੜੇ ਉਹ ਸਾਰੇ ਹਰੇ ਉੱਥੋਂ। ਕਿਉਂ ਹਰੇ ਆ? ਵੱਡੀ ਗੱਲ ਹੈ, ਇਹਨਾਂ ਨੇ ਉੱਥੇ ਕਰਪਸ਼ਨ ਕਰਕੇ ਬਹੁਤ ਵੱਡਾ ਪੈਸਾ ਕਮਾਇਆ ਔਰ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਆ। ਹੁਣ ਅੱਜ ਜੇ ਬਾਹਰ ਹੈ, ਜੇ ਅੱਜ ਬਾਹਰ ਆਏ ਆ ਤਾਂ ਜ਼ਮਾਨਤ ਤੇ ਆ, ਕੇਸ ਉਵੇਂ ਚੱਲਦਾ। ਹੁਣ ਨਵਾਂ ਨਵਾਂ ਇੱਕ ਹੋਰ 1300 ਕਰੋੜ ਦਾ ਜਿਹੜਾ ਮਨੀਸ਼ ਸਿਸੋਦੀਆ ਤੇ ਆ ਰਿਹਾ, ਕਿਉਂਕਿ ਕਮਰਾ ਜਿਹੜਾ 5 ਜਾਂ 7 ਲੱਖ ਦਾ ਬਣਦਾ ਸੀ, ਇਹਨੇ 25 ਲੱਖ ਦੇ ਉੱਥੇ ਕਮਰੇ ਪਾਏ ਆ ਤੇ ਉਹ ਵੀ ਬੜਾ ਹੁਣ ਕੇਸ ਖੁੱਲ੍ਹਦਾ ਜਾਂਦਾ ਹੈ।
ਜੀ,
ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈ। ਦੇਖੋ, ਜੇ ਕੋਈ ਚੰਗਾ ਕੰਮ ਕਰੇਗਾ ਲੋਕ ਚੰਗਾ ਕਹਿਣਗੇ, ਜੇ ਮਾੜਾ ਕਰਨਗੇ ਤਾਂ ਉਹ ਜਿਹਾ ਉਹਨਾਂ ਨੂੰ ਫਲ ਮਿਲ ਜਾਣਾ। ਤੇ ਆਉਣ ਵਾਲੀ 2027 ਦੇ ਵਿੱਚ ਇਹਨਾਂ ਦੀ ਫੱਟੀ ਪੁੱਜ ਜਾਣੀ ਹੈ। 95 ਹੈ, 95 ਦੇ ਵਿੱਚ 5 ਮੂਹਰੋਂ ਲਾ ਦਿਓ, ਪਿੱਛੋਂ ਲਾ ਦਿਓ ਜਾਂ ਮੂਹਰੋਂ ਨਾਇਆ ਲਾ ਦਿਓ, ਐਂ ਰਹਿ ਜਾਣਾ, ਜ਼ਮਾਨਤਾਂ ਜ਼ਬਤ ਹੋ ਜਾਣੀਆਂ।
ਠੀਕ।